ਦਿੱਲੀ ਦੇ 84 ਦੰਗਿਆਂ ਦੇ ਦੋਸ਼ੀ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦਿੱਤੇ ਜਾਣ ਤੋਂ ਬਾਅਦ ਸੁਪਰੀਮ ਕੋਰਟ ਨੇ ਨਾਮੀ ਵਕੀਲ ਹਰਵਿੰਦਰ ਸਿੰਘ ਫੁਲਕਾ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਣ ਦੇ ਲਈ ਪੁੱਜੇ ਨੇ, ਜਿੱਥੇ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਅਤੇ ਵਾਹਿਗੁਰੂ ਦਾ ਸ਼ੁਕਰਾਨਾ ਵੀ ਕੀਤਾ। ਸੱਜਣ ਕੁਮਾਰ ਦੇ ਫੈਸਲੇ ਬਾਰੇ ਬੋਲਦਿਆਂ ਉਹਨਾਂ ਆਸ ਪ੍ਰਗਟਾਈ ਹੈ ਕਿ ਉਸ ਨੂੰ ਫਾਂਸੀ ਦੀ ਸਜ਼ਾ ਹੋਵੇ। ਕਾਂਗਰਸੀ ਆਗੂ ਸੱਜਣ ਕੁਮਾਰ ਨੂੰ ਦਿੱਲੀ ਸਿੱਖ ਨਸਲਕੁਸ਼ੀ ਮਾਮਲੇ ਦੇ ਵਿੱਚ ਦੋ ਸਿੱਖਾਂ ਦਾ ਕਤਲ ਕਰਨ ਦੇ ਲਈ ਦੋਸ਼ੀ ਠਹਿਰਾਏ ਜਾਣ ਤੋਂ ਬਾਅਦ ਇਨਸਾਫ ਦੇ ਲਈ ਕਾਨੂੰਨੀ ਲੜਾਈ ਲੜਨ ਵਾਲੇ ਸੁਪਰੀਮ ਕੋਰਟ ਦੇ ਨਾਮੀ ਵਕੀਲ ਐਡਵੋਕੇਟ ਹਰਵਿੰਦਰ ਸਿੰਘ ਫੁਲਕਾ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਪੁੱਜੇ, ਜਿੱਥੇ ਉਹਨਾਂ ਨੇ ਗੁਰੂ ਘਰ ਦੇ ਵਿੱਚ ਮੱਥਾ ਟੇਕ ਕੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਐਡਵੋਕੇਟ ਫੁਲਕਾ ਨੇ ਆਖਿਆ ਹੈ ਕਿ ਸੱਜਣ ਕੁਮਾਰ ਦੇ ਖਿਲਾਫ ਲੜਾਈ ਲੜਦਿਆਂ 40 ਸਾਲ ਦਾ ਸਮਾਂ ਲੱਗ ਗਿਆ, ਪਰ ਆਖਰਕਾਰ ਸੱਜਣ ਕੁਮਾਰ ਨੂੰ ਮਾਣਯੋਗ ਅਦਾਲਤ ਨੇ ਦੋਸ਼ੀ ਠਹਿਰਾ ਦਿੱਤਾ ਅਤੇ ਹੁਣ ਉਸ ਨੂੰ ਮੰਗਲਵਾਰ ਨੂੰ ਸਜ਼ਾ ਸੁਣਾਈ ਜਾਵੇਗੀ। ਉਹਨਾਂ ਆਸ ਪ੍ਰਗਟ ਕੀਤੀ ਹੈ ਕਿ ਸੱਜਣ ਕੁਮਾਰ ਨੂੰ ਫਾਂਸੀ ਦੀ ਸਜ਼ਾ ਹੋਵੇਗੀ।
ਪੂਰਾ ਫਰੇਮ ਆਊਗਾ ਤੇਰਾ।
ਅਕਾਲ ਪੁਰਖ ਦੀ ਮਿਹਰ ਦੇ ਨਾਲ ਅੱਜ ਇਹ ਸਫਲਤਾ ਹਾਸਲ ਹੋਈ ਆ। ਸੱਜਣ ਕੁਮਾਰ ਨੂੰ ਜਿਹੜਾ ਦੂਸਰੇ ਕੇਸ ਦੇ ਵਿੱਚ ਵੀ, ਕਤਲ ਦੇ ਕੇਸ ਦੇ ਵਿੱਚ ਵੀ ਉਸ ਨੂੰ ਦੋਸ਼ੀ ਠਹਿਰਾਇਆ। ਪਹਿਲੇ ਇੱਕ ਕੇਸ ਦੇ ਵਿੱਚ ਉਹ ਪਿਛਲੇ 6 ਸਾਲ ਤੋਂ ਜੇਲ੍ਹ ਦੇ ਵਿੱਚ ਆ। ਹੁਣ ਆਹ ਦੂਜੇ ਕੇਸ ਦੇ ਵਿੱਚ
ਥੋੜਾ
ਕੱਲ ਦਿੱਲੀ ਦੀ ਕੋਰਟ ਨੇ, ਕਾਵੇਰੀ ਬਵੇਜਾ ਜੱਜ ਸਾਹਿਬ ਦੀ ਕੋਰਟ ਨੇ ਇਹਨੂੰ ਕਤਲ ਦੇ, ਦੋ ਸਿੱਖਾਂ ਦੇ ਕਤਲ ਦੇ ਕੇਸ ਦੇ ਵਿੱਚ ਦੋਸ਼ੀ ਠਹਿਰਾਇਆ। ਤੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਅੱਜ ਆਏ ਆ ਦਰਬਾਰ ਸਾਹਿਬ ਤੇ ਅਕਾਲ ਪੁਰਖ ਦੀ ਮਿਹਰ ਆ, ਬਹੁਤ ਬਹੁਤ ਸ਼ੁਕਰਾਨਾ ਜੋ ਅੱਜ ਇਹ ਸਫਲਤਾ ਮਿਲੀ ਆ। ਚਾਹੇ ਇਹਨੂੰ ਇੰਨਾ ਲੰਬਾ ਟਾਈਮ ਹੋ ਗਿਆ, ਚਾਹੇ ਇਸ ਨੂੰ 40 ਸਾਲ ਹੋ ਗਏ, ਪਰ ਇਹ ਬਹੁਤ ਜ਼ਰੂਰੀ ਸੀ, ਕਿਉਂਕਿ ਜੋ ਲੋਕ ਪਾਵਰ ਵਿੱਚ ਨੇ ਉਹਨਾਂ ਦੇ ਮਨ ਵਿੱਚ ਇੱਕ ਕਾਨੂੰਨ ਦਾ ਡਰ ਪਾਉਣਾ ਇਹ ਬਹੁਤ ਜ਼ਰੂਰੀ ਆ, ਤਾਂ ਕਿ ਉਹਨਾਂ ਨੂੰ ਇਹ ਡਰ ਰਹੇ ਕਿ ਅੱਜ ਉਹ ਪਾਵਰ ਵਿੱਚ ਆ, ਪਰ ਇੱਕ ਦਿਨ ਐਸਾ ਆਊਗਾ ਜਿੱਦੇ ਉਹ ਪਾਵਰ ਵਿੱਚ ਨਹੀਂ ਰਹੇ, ਤਾਂ ਇਹ ਉਹਨਾਂ ਨੂੰ ਇਹ ਜੋ ਜੁਰਮ ਕੀਤੇ ਆ ਉਹਨਾਂ ਦੀਆਂ ਸਜ਼ਾ ਭੁਗਤਣੀਆਂ ਪੈਣਗੀਆਂ। ਇਹ ਸੱਜਣ ਕੁਮਾਰ 36-37 ਸਾਲ ਦਾ ਸੀ ਜਦੋਂ ਉਹਨੇ ਇਹ ਸਿੱਖਾਂ ਦਾ ਕਤਲੇਆਮ ਕਰਵਾਇਆ ਤੇ 71 ਸਾਲ ਦੀ ਉਮਰ 'ਚ ਜਾ ਕੇ ਹੋ ਕੇ ਉਹ ਜੇਲ੍ਹ ਗਿਆ। ਹੁਣ ਉਹ 78 ਸਾਲ ਦੀ ਉਮਰ ਦਾ ਔਰ ਉਹਦਾ ਵੀ ਸਿਹਤ ਦੇ ਪੱਖੋਂ ਵੀ ਬੜਾ ਬੁਰਾ ਹਾਲ ਆ ਹੁਣ ਦੂਜੇ ਕੇਸ ਦੇ ਵਿੱਚ। ਔਰ ਹੁਣ ਸਾਨੂੰ ਪੂਰੀ ਉਮੀਦ ਆ ਕਿ ਮੰਗਲਵਾਰ ਨੂੰ ਇਹ ਕੋਰਟ ਹੁਣ ਉਹਨੂੰ ਫਾਂਸੀ ਦੀ ਸਜ਼ਾ ਸੁਣਵਾਊਗੀ। ਤੇ ਇਹ ਬਹੁਤ ਜ਼ਰੂਰੀ ਸੀ ਇਹ ਸੁਨੇਹਾ ਭੇਜਣਾ ਦੇਸ਼ ਦੇ ਵਿੱਚ ਕਿ ਪਹਿਲੀ ਗੱਲ ਤਾਂ ਜੋ ਵੀ ਕੋਈ ਵੀ ਇੱਥੇ ਕਾਨੂੰਨ ਤੋਂ ਉੱਪਰ ਨਹੀਂ, ਔਰ ਦੂਜੀ ਗੱਲ ਇਹ ਕੌਮ ਇੱਕ ਐਸੀ ਕੌਮ ਆ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਸ਼ਹਾਦਤਾਂ ਦਿੱਤੀਆਂ। ਜੇ ਤੁਸੀਂ ਇਸ ਕੌਮ ਦੇ ਨਾਲ ਪੰਗੇ ਲਾਓਗੇ ਤੇ ਕੌਮ ਬਖਸ਼ੂਗੀ ਨਹੀਂ, ਛੱਡੂਗੀ ਨਹੀਂ। ਇਹ ਸੁਨੇਹਾ ਭੇਜਣਾ ਬਹੁਤ ਜ਼ਰੂਰੀ ਸੀ ਔਰ ਵਾਹਿਗੁਰੂ ਦਾ ਸ਼ੁਕਰ ਆ ਕਿ ਸਾਨੂੰ ਇਹ ਜਿਹੜੀ ਸਫਲਤਾ।
ਦੱਸ ਦਈਏ ਕਿ ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕਾਂ ਦੇ ਵੱਲੋਂ ਐਡਵੋਕੇਟ ਫੁਲਕਾ ਅਤੇ ਉਹਨਾਂ ਦੇ ਨਾਲ ਆਏ ਹੋਰ ਲੋਕਾਂ ਦਾ ਸਨਮਾਨ ਕੀਤਾ ਗਿਆ।